ਇੰਡੀਅਨ ਫੈਡਰੇਸ਼ਨ ਆਫ ਟਰੇਡ ਯੂਨੀਅਨ ਇਫਟੂ ਵੱਲੋਂ ਸਥਾਨਕ ਬੱਸ ਅੱਡੇ ਤੇ ਕੌਮਾਂਤਰੀ ਮਜਦੂਰ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਸਮੂਹ ਅਹੁਦੇਦਾਰਾਂ ਵੱਲੋਂ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਕੰਮ ਕਰਦਾ, ਕੋਈ ਕਢਾਈ ਦਾ ਕੰਮ ਕਰਦਾ, ਕੋਈ ਰੇਹੜੀ ਲਾਉਂਦਾ। ਇਹ ਨਫ਼ਰਤ ਫੈਲਾ ਕੇ ਮੋਦੀ ਨੇ ਕੀਤਾ ਕੀ ਕਿ ਜਿਹੜੀ ਮਜ਼ਦੂਰ ਜਮਾਤ ਹੈ, ਉਹਦੇ 'ਚ ਇੱਕ ਲਕੀਰ ਖਿੱਚ।
ਹਾਂਜੀ ਭਾਜੀ।
ਮੈਂ ਕਾਮਰੇਡ ਅਵਤਾਰ ਸਿੰਘ ਤਾਰੀ ਜੀ, ਇੰਡੀਅਨ ਫੈਡਰੇਸ਼ਨ ਆਫ ਟਰੇਡ union ਦਾ ਸੂਬਾ ਆਗੂ ਹਾਂ ਤੇ ਅੱਜ ਅਸੀਂ ਇੰਡੀਅਨ ਫੈਡਰੇਸ਼ਨ ਆਫ ਟਰੇਡ union ਵੱਲੋਂ ਮਈ ਦਿਵਸ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਵੱਖ-ਵੱਖ ਜਥੇਬੰਦੀਆਂ ਸਾਡੀਆਂ ਜਿਹੜੀਆਂ ਇਫਟੂ ਦੇ ਥੱਲੇ ਕੰਮ ਕਰਦੀਆਂ ਆ, ਉਹਨਾਂ ਉਹ ਸੱਦੀਆਂ ਆ। ਤੇ ਉਹ ਕਿਉਂਕਿ ਅੱਜ ਤੋਂ 138 ਸਾਲ ਪਹਿਲਾਂ ਜਿਹੜਾ ਸ਼ਿਕਾਗੋ ਦੇ ਸ਼ਹੀਦਾਂ ਨੇ 8 ਘੰਟੇ ਦੀ ਦਿਹਾੜੀ ਬਣਾਈ ਸੀ, ਉਹ ਜਿਹੜੀ ਆ ਉਹ 12 ਘੰਟੇ ਦੀ ਜਿਹੜੀ ਸਰਕਾਰ ਸਾਡੀ ਕਰ ਰਹੀ ਆ, ਉਹਦੇ ਵਿਰੋਧ ਦੇ ਵਿੱਚੋਂ ਪੰਜਾਬ ਸਰਕਾਰ ਜਿਹੜੀ ਆ ਉਹਨੇ ਸਤੰਬਰ ਦੇ ਵਿੱਚ ਜਿਹੜੀ ਆ ਉਹ 12 ਘੰਟੇ ਦੀ ਜਿਹੜੀ ਦਿਹਾੜੀ ਕਰ ਦਿੱਤੀ ਆ। ਸੋ ਉਹਦੇ ਲਈ ਅਸੀਂ ਅੱਜ ਪਿਛਲਾ ਜਿਹੜਾ ਦਿਨ ਮਨਾ ਰਹੇ ਹਾਂ ਅੱਜ ਮਈ ਦਿਵਸ ਦਾ, ਉਹ ਪਿਛਲੇ ਸੰਘਰਸ਼ਾਂ ਦਾ ਲੇਖਾ ਜੋਖਾ ਤੇ ਨਵੇਂ ਸੰਘਰਸ਼ ਦੀ ਜਿਹੜੀ ਰੂਪਰੇਖਾ ਉਹਨੂੰ ਉਲੀਕਣਾ ਹੁੰਦਾ ਆ। ਅੱਜ ਜਿਹੜੀ 8 ਘੰਟੇ ਦੀ ਦਿਹਾੜੀ ਸ਼ਿਕਾਗੋ ਦੇ ਸ਼ਹੀਦਾਂ ਨੇ ਬਣਾਈ ਸੀ, ਉਹ 12 ਘੰਟੇ ਦੀ ਜਿਹੜੀ ਕੀਤੀ ਆ, ਉਹਦੇ ਵਿਰੋਧ ਲਈ ਅੱਜ ਅਸੀਂ ਤਿੱਖੇ ਸੰਘਰਸ਼ ਲੜਨ ਦਾ ਜਿਹੜਾ ਉਹ ਇੱਥੇ ਪ੍ਰਣ ਕਰਕੇ ਜਾਣਾ, ਇਹੀ ਉਹਨਾਂ ਸ਼ਹੀਦਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਹੋਣੀ ਆ। ਸੋ ਉਹਦੇ ਲਈ ਜਿਹੜੀ ਬੀਜੇਪੀ ਦੀ ਸਰਕਾਰ ਜਦੋਂ ਤੋਂ ਆਈ ਆ 2014 ਤੋਂ, ਉਹਨੇ ਜਿਹੜੇ ਇਹ ਕਿਰਤ ਕਾਨੂੰਨ ਸੀ, 44 ਕਿਰਤ ਕਾਨੂੰਨ ਖਤਮ ਕਰਕੇ ਜਿਹੜੇ ਚਾਰ ਕਿਰਤ ਕੋਡ ਬਣਾਤੇ ਆ, ਉਹਦੇ ਲਈ ਵੀ ਜਿਹੜਾ ਅਸੀਂ ਅੱਜ ਇਹ ਅਹਿਦ ਕਰਦੇ ਆ ਵੀ ਤਿੱਖਾ ਸੰਘਰਸ਼ ਜਿਹੜਾ ਕੀਤਾ ਜਾਵੇ। ਸੋ ਜਿਹੜੀ ਇਹ ਬੀਜੇਪੀ ਆ, ਉਹਨੂੰ ਚੋਣਾਂ ਦੇ ਵਿੱਚ ਵੀ ਹਰਾਇਆ ਜਾਵੇ, ਉਹਨਾਂ ਨੂੰ ਸਵਾਲ ਕੀਤੇ ਜਾਣ ਬਾਕੀ ਪਾਰਟੀਆਂ ਨੂੰ ਵੀ, ਜੇ ਤੁਸੀਂ ਆਈਆਂ ਤਾਂ ਜਿਹੜੇ ਇਹ 40 ਕਿਰਤ ਕਾਨੂੰਨ ਤੋੜ ਕੇ ਉਹਨੇ ਚਾਰ ਕਿਰਤ ਕੋਡ ਬਣਾਏ ਆ ਤੇ ਇਹ ਜਿਹੜੇ ਆ ਉਹਨਾਂ ਨੂੰ ਵਾਪਸ ਜਿਹੜੇ ਬਹਾਲ ਕਰੂੰਗੇ। ਸੋ ਇਹਨਾਂ ਪਾਰਟੀਆਂ ਨੂੰ ਵੀ ਅਸੀਂ ਜਿਹੜੇ ਚੋਣਾਂ ਦੇ ਵਿੱਚ ਸਵਾਲ ਕਰਾਂਗੇ।
ਭਾਜੀ, ਅੱਜ ਦੇ ਮਈ ਦਿਵਸ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੰਡੀਅਨ ਫੈਡਰੇਸ਼ਨ ਆਫ ਟਰੇਡ union ਦੀ ਪੰਜਾਬ ਸੂਬਾ ਕਮੇਟੀ ਦਾ ਪ੍ਰੈਸ ਸੈਕਟਰੀ ਜਸਵੀਰ ਦੀਪ। ਮਜ਼ਦੂਰ ਜਮਾਤ ਲਈ ਇਹ ਜਿਹੜਾ ਅੰਤਰਰਾਸ਼ਟਰੀ ਮਜ਼ਦੂਰ ਦਿਹਾੜਾ ਹੈ, 1 ਮਈ ਦਾ ਦਿਹਾੜਾ ਆ, ਇਹਦੀ ਬਹੁਤ ਅਹਿਮੀਅਤ ਹੈ। ਇਸ ਮਜ਼ਦੂਰ ਜਮਾਤ ਦਾ ਸਭ ਤੋਂ ਵੱਡਾ ਤਿਉਹਾਰ ਹੈ। ਉਸ ਸਮੇਂ ਅਮਰੀਕਾ ਦੇ ਵਿੱਚ ਮਜ਼ਦੂਰਾਂ ਕੋਲੋਂ ਇੱਕ ਦਿਨ ਦੇ ਵਿੱਚ ਵਿੱਚ 16-16 ਘੰਟੇ, 14-14, 12-12 ਘੰਟੇ ਕੰਮ ਕਰਾਇਆ ਜਾਂਦਾ ਸੀ ਔਰ ਮਜ਼ਦੂਰ ਚਾਹੁੰਦੇ ਸਨ ਕਿ ਸਾਨੂੰ 8 ਘੰਟੇ ਦੀ ਦਿਹਾੜੀ ਜਿਹੜੀ ਆ ਉਹ ਲਾਗੂ ਕੀਤੀ ਜਾਵੇ।
ਔਰ ਬੜੀਆਂ ਬੜੀਆਂ ਸਨਅਤਾਂ ਦੇ ਵਿੱਚ ਮਜ਼ਦੂਰ ਜਿਹੜੇ ਇਸ ਮੰਗ ਨੂੰ ਲੈ ਕੇ ਸੜਕਾਂ ਤੇ ਆਏ ਔਰ 1 ਮਈ 1886 ਨੂੰ ਮਜ਼ਦੂਰਾਂ ਦੇ ਮੁਜ਼ਾਹਰੇ ਉੱਤੇ ਹਾਕਮਾਂ ਦੀ ਪੁਲਿਸ ਨੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਬਹੁਤ ਸਾਰੇ ਮਜ਼ਦੂਰ ਸ਼ਹੀਦ ਹੋਏ। ਉਸੇ ਦਿਨ ਤੋਂ ਮਜ਼ਦੂਰਾਂ ਦਾ ਝੰਡਾ ਜਿਹੜਾ ਚਿੱਟੇ ਰੰਗ ਦੀ ਬਜਾਏ ਲਾਲ ਰੰਗ ਦਾ ਬਣਿਆ। ਇਹ ਜਿਹੜਾ ਲਾਲ ਝੰਡਾ ਆ ਮਜ਼ਦੂਰ ਜਮਾਤ ਦਾ, ਇਹ ਉਹਨਾਂ ਦੇ ਖੂਨ ਨਾਲ ਸਿੰਜਿਆ ਹੋਇਆ ਝੰਡਾ ਆ। ਅੱਜ ਮਜ਼ਦੂਰ ਜਮਾਤ ਦੇ ਉੱਤੇ ਤਿੰਨ ਤਰ੍ਹਾਂ ਦੇ ਭਿਆਨਕ ਰੋਗ ਹੈ ਜਿਨ੍ਹਾਂ ਦਾ ਮਜ਼ਦੂਰ ਜਮਾਤ ਨੂੰ ਟਾਕਰਾ ਕਰਨਾ ਪੈਣਾ। ਉਹ ਕੀ ਆ? ਆਰਥਿਕਤਾਵਾਦ। ਆਰਥਿਕਤਾਵਾਦ ਇਹ ਆ ਕਿ ਸਿਰਫ ਦਿਹਾੜੀ ਵਧਾਉਣ ਦੀਆਂ ਗੱਲਾਂ ਕਰਨੀਆਂ, ਇਹ ਆਰਥਿਕਤਾਵਾਦ ਹੈ, ਤਨਖਾਹਾਂ ਵਧਾਉਣ ਦੀਆਂ ਗੱਲਾਂ ਕਰਨੀਆਂ। ਔਰ ਇੱਕ ਹੈ ਸੁਧਾਰਵਾਦ। ਸੁਧਾਰਵਾਦ ਦਾ ਮਤਲਬ ਆ ਕਿ ਇਸ ਢਾਂਚੇ ਨੂੰ, ਆਰਥਿਕ ਸਮਾਜਿਕ ਢਾਂਚੇ ਨੂੰ ਬਦਲੇ ਬਿਨਾਂ ਇਹਨੂੰ ਸੁਧਾਰਿਆ ਜਾ ਸਕਦਾ। ਇਹ ਵੀ ਇੱਕ ਮਹਾਰੋਗ ਹੈ। ਇਸ ਤਰ੍ਹਾਂ ਸੁਧਾਰਿਆ ਨਹੀਂ ਜਾ ਸਕਦਾ। ਬਿਮਾਰੀਆਂ ਜਿਹੜੀਆਂ ਉਹ ਸਮਾਜ ਦੀਆਂ ਇੱਦਾਂ ਹੀ ਰਹਿਣੀਆਂ ਆ। ਤੀਜਾ ਹੈ ਸੋਧਵਾਦ। ਸੋਧ।